ਬਾਈ ਹੋਰ ਨਾਲ ਮੇਰੀ ਪਹਿਲੀ ਫਿਲਮ ਹੈ ਤੇ ਇਨਾ ਬੀਬੀਆਂ ਨਾਲ ਵੀ ਪਹਿਲੀ ਹੈ ਤੇ ਅੱਜ ਗੁਰੂਤ ਨਵਾਨੀ ਆਇਆ ਉਹ ਵੀ ਛੋਟਾ ਵੀ ਸੋਡਾ ਨਾਲ ਵੀ ਪਹਿਲੀ ਵਾਰ ਕੰਮ ਕਰ ਰਹੇ ਮੈਨੂੰ ਅਕਸਰ ਮੇਰੇ ਜੀ ਜਾਣਕਾਰ ਕਹਿੰਦੇ ਹੁੰਦੇ ਸੀ ਕਿ ਸਾਰੇ ਨਾਲ ਕੰਮ ਕੀਤਾ ਤੁਸੀਂ ਇਕੱਲੇ ਨਹੀਂ ਆਏ ਕਦੇ ਜਦੋਂ ਮਾਲਕ ਨੇ ਮੌਕਾ ਦਿੰਦਾ ਅਸੀਂ ਇਕੱਠੇ ਵੀ ਆ ਰਹੇ ਹਾਂ ਸਾਰੇ ਆਪਲਾ ਸੇਜ ਜਗਾਰ ਇਹ ਇੰਡੀਸ ਜੇ ਕਿੰ سارے ਬਾਤਾਂ ਕਿਸ ਤੋਂ ਬਰੋ ਔਰ ਰਾਤ ਇਹ ਸਾਰੇ ਸਭ ਨੂੰ ਸਹੀ ਬੈਡਾ ਪਰਵਾਨ ਨੂੰ ਇਹੋ ਕਹਿਣਾ ਚਾਹੀਦਾ ਕਿ ਫਿਲਮ ਵੇਖਿਆ ਤੁਹਾਡਾ ਕੀ ਕਿਰਦਾਰ ਹੈ ਫਿਲਮ ਦੇ ਵਿੱਚ ਮੈਂ ਮੈਂ ਚਾਚਾ ਜੀ ਬੱਬੂ ਜੀ ਦਾ ਫਿਲਮ ਦੇ ਵਿੱਚ ਔਰ ਗੁਰੂ ਰੰਧਾਵਾ ਮੇਰਾ ਬੇਟਾ ਬਣੇ ਇੱਕ ਕਰੈਕਟਰ ਹੈ ਆ ਜਾ ਜੀ ਕਿ ਹਲੋ ਇਸਲੇ ਵਿੱਚ ਪਰਿਵਾਰ ਦੀ ਬੌਂਡਿੰਗ ਔਰ ਚਲ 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 ਹੋ ਜਾ ਕੇ ਇਹ ਇਸ ਬਹੁਤ ਹੀ ਟਾਨਾ ਇਹ ਆਪਸੀ ਪਰਿਵਾਰਕ ਪਰਿਵਾਰਕ ਫਿਲਮ ਦਿਖਾਈ ਹੈ ਰਿਸ਼ਤੇ ਰਿਸ਼ਤੇ ਮਿਸ਼ਨ ਦਿਖਾਈ ਹੈ ਪਰਿਵਾਰਕ ਵੀ ਹੈ ਔਰ ਥ੍ਰਿਲ ਵੀ ਹੈ ਐਕਸ਼ਨ ਵੀ ਹੈ ਪਰਿਵਾਰਕ ਰਿਸ਼ਤੇ ਨਜ਼ਰ ਪਰਿਵਾਰਕ ਰਿਸ਼ਤੇ ਬੜੇ ਛੋਟੇ ਡਰ ਨਾਲ ਬੌਂਡਿੰਗ ਹੈ ਜਿਵੇਂ ਪਰਿਵਾਰ ਦੇ ਵਿੱਚ ਕਿਸੇ ਵੇਲੇ ਗੁੱਸਾ ਗਿੱਲਾ ਹੋ ਵੀ ਜਾਂਦਾ ਹੈ ਲੇਕਿਨ ਉਹਨਾਂ ਦੀ ਬੌਂਡਿੰਗ ਇੰਨੀ ਸਟਰੋਂਗ ਹੈ ਕਿ ਉਹ ਗੁੱਸਾ ਕਿੱਲਾ ਮਤਲਬ ਕੋਈ ਫਰਕ ਨਹੀਂ ਪਉਦਾ ਉਹਨਾਂ ਦੇ ਵਿੱਚ ਆ ਚਰਕਰ ਉਹ ਸਭ ਮਸਲੇ ਹੱਲ ਹੋ ਜਾਂਦੇ ਨੇ ਜੀ ਸਾਹਿਬ ਚਾਚੇ ਭਤੀਜਾ ਦਾ ਰਿਸ਼ਤਾ ਜਿਹੜਾ ਵੀ ਬਿਨ ਲਾਇਆ ਗਿਆ ਗੁੱਸਾ ਕਿੱਲਾ ਹੁੰਦਾ ਤੇ ਔਰ ਚਾਚੇ ਦੀ ਇੱਜ਼ਤ ਭਤੀਜਾ ਦਿਲੋਂ ਕਰਦਾ ਹੁੰਦਾ ਹੈ ਭਾਵੇਂ ਗੁੱਸਾ ਕਿੱਲਾ ਕਿੰਨਾ ਵੀ ਹੋਵੇ ਔਰ ਆਧਿਕਾਰ ਉੱਤੇ ਆਉਂਦਾ ਹੋ ਜਾਂਦੇ ਨੇ ਮਸਲੇ ਲੇਕਿਨ ਜੇ ਸਿਰਫ ਜੀ ਦੇਖਿਆ ਜੇ ਕਿਉਂਕਿ ਕਈ ਨਵੇਂ ਅੰਦਾਜ਼ ਨਾਲ ਪੇਸ਼ ਕੀਤੀ ਗਈ ਹੈ ਗੱਲਬਾਤ ਗੁੱਸਾ ਭਤੀਜੇ ਦਾ ਬੱਪੂ ਮਾਨਵਰਗ ਸੀ ਜਾਂ ਭਤੀਜੇ ਵਾਂਗ ਗੁੱਸਾ ਆਖੀਓਗੇ ਸਾਰੇ ਬੰਦੇ ਮੇਰਾ ਤੇ ਮਤਲਬ ਸਾਡਾ ਚਾਚੇ ਭਤੀਜੇ ਦਾ ਗੁੱਸਾ ਗਿੱਲਾ ਸੀ ਉਹ ਮੇਰਾ ਬੇਟਾ ਬਣਿਆ ਤੇ ਉਹ ਕੋਈ ਗਲਤ ਫਹਮੀ ਹੋ ਜਾਂਦੀ ਹੈ ਪਰਿਵਾਰ ਦੇ ਵਿੱਚ ਤੇ ਪਰ ਜਿਹੜਾ ਭਤੀਜਾ ਹੈ ਉਹ ਵੱਲੋਂ ਅਕਸਰ ਆਪਾਂ ਵੇਖਦੇ ਹਾਂ ਮਿੰਟਾਂ ਦੇ ਵਿੱਚ ਜਿਹੜਾ ਚਾਚੇ ਭਤੀਜੇ ਦਾ ਰਿਸ਼ਤਾ ਹੁੰਦਾ ਹੈ ਨਾ ਸ਼ਰੀਕ ਉਹ ਨਾਲੇ ਤਾਂ ਇੱਕ ਯਾਰ ਚਾਚਾ ਹੁੰਦਾ ਔਰ ਨਾਲੇ ਇੱਕ ਵੱਡਿਆਂ ਵਾਲੀ ਜਿੰਦਗੀ ਹੈ ਦੋਵੇਂ ਗੱਲਾਂ ਹੀ ਉਹ ਚੀਜ਼ ਇਹਦੇ ਵਿੱਚ ਵਧੀਆ ਕੰਮ ਕਰਦੇ ਕਿ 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 ਬੜਾ ਟਾਈਮ ਲਗਾਤਾ ਨਾ ਇਕੱਠੇ ਹੋਣ ਨੂੰ ਕਿਸੇ ਵੀ ਬਹੁਤ ਫਿਰਫਾ ਚੱਲਦੀ ਆ ਸਾਹਿਬ ਦੇ ਦੋ ਐਲਬਮਾਂ ਕਰਾਈ ਕਿੰਦਾ ਸੋਚਿਆ ਵੀ ਇਕੱਠੇ ਹੋਣ ਫਿਰ ਇਕੱਠੇ ਕਰੀ ਅਸੀਂ ਤਾਂ ਚਲੋ ਇੱਕ ਆਰਟਿਸਟ ਨੇ ਤਾਂ ਕੀ ਸੋਚਣਾ ਹੁੰਦਾ ਜੀ ਜਦ ਕੋਈ ਫਿਲਮ ਵਾਲਾ ਚੱਕੀ ਕਹਾਣੀ ਲੈ ਕੇ ਆਉਂਦਾ ਉਦੋਂ ਪ੍ਰੋਗਰਾਮ ਬੜ ਜਾਂਦਾ ਸਾਡੇ ਕੋਲੇ ਕੋਈ ਇਸ ਤੋਂ ਪਹਿਲਾਂ ਇਕੱਠਿਆਂ ਨੂੰ ਲੈਣ ਵਾਲਾ ਕੋਈ ਆਇਆ ਹੀ ਨਹੀਂ ਤੇ ਜਦੋਂ ਆਇਆ ਤੇ ਉਹ ਨੂੰ ਜੇ ਕਿਹਨੇ ਖਰਚਾ ਨਹੀਂ ਚੱਕਿਆ ਪੁਲਿਸ ਨੇ ਇਹਦਾ ਬਜਟ ਨਹੀਂ ਬਣਿਆ ਕਿ ਬਲੋ ਇਹ ਜੀ ਕੋਈ ਗੱਲ ਨਹੀਂ ਸੀ ਬਾਈ ਹੋਰੀ ਚੰਗੀ ਤਰ੍ਹਾਂ ਦੱਸ ਸਕਦੇ ਕਿਉਂਕਿ ਇਹ ਪ੍ਰੋਡਕਸ਼ਨ ਚ ਜੁੜੇ ਹੋਏ ਸਾਰਾ ਇਹਨਾਂ ਦਾ ਹੀ ਹੈ ਕੰਮ ਜਾਂ ਇਹ ਜੀ ਕੋਈ ਗੱਲ ਨਹੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਬਸ ਚੜ੍ਹ ਕੇ ਤੇ ਡੇਟਾ ਨਾਲ ਮਿਹਨਤ ਕਰਨ ਦੀ ਔਰ ਕੋਸ਼ਿਸ਼ ਕੀਤੀ ਹੈ ਕਿ ਅੱਛੀ ਚੱਲਣ ਬਣਾਈ ਆਨਸਾ ਵਿੱਚ ਗੀਤ ਕਿੰਨੇ ਆ? ਦਸ ਕਿੰਨੇ ਤੱਕ? 10 ਦੱਸ ਭਾਈ। ਗਾਣੇ ਬਹੁਤ ਵਧੀਆ ਐ। ਵੇਦਕ ਵਧੀਆ ਐ। ਬਹੁਤ ਸੋਹਣਾ ਐ। ਯਾਨੀ ਮਤਲਬ ਇਹ ਫਿਲਮ ਤੇ ਨਾਲ ਇਹ ਤੁਹਾਡੇ ਆਪਣੇ ਕਿੰਨੇ ਜੀ ਗੀਤ ਨੇ ਜਿਹੜੇ ਕੋਈ ਗਾਇਕ। ਪੂਰਾ ਪੰਜਾਬ ਹੀ ਆਪਣੇ ਤੁਸੀਂ ਵੀ ਆਪਣੀ ਐ ਸਾਰਾ ਕੁਝ ਆਪਣਾ ਹੀ ਐ। ਇਹਦੇ ਚ ਜਿਹੜਾ ਹੈ ਗੀਤ ਹੈ ਨਾ ਉਹ ਫਿਲਮ ਚ ਗੁਲਕੇ ਆਲਾ ਸਹੀ। ਦੌਰ ਤੇ ਮੈਂ ਪਹਿਲਾਂ ਵੀ ਜਦੋਂ ਅਸੀਂ ਕੰਮ ਕਰਦੇ ਹਾਂ ਮੈਨੂੰ ਤੇ ਦੋ ਹਿੱਸੇ ਮਨੇ ਪੜਦੇ ਇੱਕ ਸੰਗੀਤ ਇੱਕ ਕਹਾਣੀ ਤੇ ਸੰਗੀਤ ਦਾ ਜ਼ਮਬਸਾ ਲੈਣਾ ਹੈ ਕਹਾਣੀ ਦਾ ਜ਼ਮਬਸਾ ਲੈਣਾ ਹੈ ਜਿਹਦੀ ਨੂੰ ਬਹੁਤ ਮੂਰਾ ਰਹੇ ਸਾਰਸਰੋ ਕੇਦਾਰੀ ਬਾਈ ਹਰ ਦਾ ਸਾਡਾ ਦਿਲਦਾਰ ਇਸ ਤਰ੍ਹਾਂ ਇਹ ਡੈਂਸਰ ਉਹਦੇ ਖੜਕ ਵਿੱਚ ਜਾਣੇ ਹੇਰ ਸਾ ਕੋਈ ਇਦਾਂ ਦਾ ਡਾਇਲਗ ਹੈ ਨਾ ਸਵੇਟਾ ਬਹੁਤ ਹਨ ਇਸ ਫਿਲਮ ਦੇ ਵਿੱਚ ਹਨ ਬੜਾ ਬੜੇ ਦਿਮਾਗ ਦੀ ਜਹੰਤੂ ਇਸਨ ਬੈਠਾ ਹੋਇਆ ਉਹ ਡਾਇਲਗ ਫਿਲਮ ਦੇ ਸੱਚ ਜਨਾਬ ਜੀ ਕਈ ਫਿਲਮਾਂ ਹੁੰਦੀਆਂ ਨੇ ਜਿੱਦੇ ਚ ਤੁਸੀਂ ਯੋਗਰ ਉੱਪਰ ਕੇ ਡਾਇਲਗ ਕੋਰਦੇ ਹੋ ਕੋਈ ਕਈ ਫਿਲਮਾਂ ਹੁੰਦੀਆਂ ਨੇ ਕਿ ਫਿਲਮ ਦੇ ਵਿੱਚ ਕਹਾਣੀ ਜੁਤੀ ਵੀ ਹੁੰਦੀ ਹੈ ਗੱਲਬਾਤ ਇਸ ਤਰ੍ਹਾਂ ਕਿ ਸਾਰੀ ਫਿਲਮ ਹੀ ਤੁਹਾਨੂੰ ਅੱਛੀ ਲੱਗੇਗੀ ਔਰ ਸਾਰੀ ਗੱਲਬਾਤ ਹਰ ਸੀਨ ਹੀ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਥੋੜੇ ਟੰਗ ਨਾਲ ਫਿਲਮਾਇਆ ਗਿਆ ਧੀਰੇ ਜੀ ਨਾਲ ਮੈਂ ਇਸ ਤੋਂ ਪਹਿਲਾਂ ਵੀ ਇੱਕ ਫਿਲਮ ਕਰ ਚੁੱਕਾ ਹਾਂ ਬਜੈਲ ਔਰ ਉਹਨਾਂ ਦਾ ਦੇਖਿਆ ਜੈਸਟਾ ਕਿਆਂ ਫਿਲਮਾਂ ਚ ਚੰਗਾ ਉਹਨਾਂ ਦਾ ਹੱਥ ਵਰਤ ਹੈ ਤੇ ਔਰ ਖਾਸ ਤੌਰ ਤੇ ਐਕਸ਼ਨ ਸ਼ਾਮ ਜੀ ਦਾ ਆਪਣੇ ਸ਼ਾਮ ਕੌਸ਼ਲ ਸਾਹਿਬ ਦਾ ਬਹੁਤ ਦਾ ਫਿੱਟ ਹੋ ਕੇ ਬਨੇ ਜੋ ਆ ਜਾਂਦੇ ਇਹ ਸਾਰੀ ਟੀਮ ਹੀ ਬੜੀ ਅੱਛੀ ਹੈ ਜਦੋਂ ਸਾਰੇ ਅੱਛੀ ਟੀਮ ਹੋਵੇ ਮੇਰੇ ਖਿਆਲ ਦੇ ਵਿੱਚ ਚੰਗਾ ਕੰਮ ਹੋ ਜਾਂਦਾ ਹੈ ਫੈਸਟਿੰਗ ਮੈਂ ਬਗੂ ਮਾਨ ਆਰੰਗ ਤੋਂ ਕਿੰਦਾ ਰਿਸਟ ਹੋਦਾ ਉਸ ਵਾਸਤੇ ਉਹ ਸਾਰੀ ਵੜੀ ਜੀ ਦੀ ਵਾਇਪ ਹੋ ਗਈ ਉਹ ਬਹੁਤ ਜੀ ਬਹੁਤ ਜ਼ਿਆਦਾ ਸੋਨੇ ਵੈਸੇ ਜੀ ਸੌਂਦੇ ਨਹੀਂ ਸੀ ਪਤਾ ਨਹੀਂ ਸੱਤ ਕੋਈ ਤਰੀਕਾ ਮਾਤਾ ਬੋਗਨ ਕੰਮ ਤਾਂ ਨਹੀਂ ਹੋ ਜੁ ਸਕਦਾ ਨਹੀਂ ਬਾਤ ਆਇਆ ਰੋ ਕਿ ਕਿਵੇਂ ਨਿਰਦੇਸ਼ ਹੈ ਇਹ ਜਿਹੜੀ ਕਹਾਣੀ ਹੈ ਦੂਜੀ ਵੱਲੀ ਹੈ ਦੇਖੋ ਵੈਸੇ ਤਾਂ ਜਦੋਂ ਕੋਈ ਵੀ ਫਿਲਮ ਬਣਦੀ ਹੈ ਕਾਨਫਰੈਂਸ ਹੁੰਦੀ ਹੈ ਆਰਟਿਸਟਾਂ ਨੂੰ ਆਏ ਅੰਦਰ ਤੁਹਾਡੇ ਸਵਾਲਾਂ ਦੇ ਜਵਾਬ ਦੇਣਾ। ਵੈਸੇ ਡਾਇਰੈਕਟਰ ਚਾਹੀਦੇ ਸੀ ਹੈ। ਹਾਂ। ਹਰ ਕੌਂਸਲ ਜੇ ਚਾਹੀਦੇ ਹੈ। ਕਿਉਂਕਿ ਜਦੋਂ ਹੁਣ ਗਿੰਦੂ ਬਾਈ ਉਹ ਆਪਣੇ ਰੋਲ ਬਾਰੇ ਦੱਸ ਸਕਦੇ ਹੈ। ਬਹੁਤ ਹੀ ਕਹਾਣੀ ਰਿਵੀਲ ਕਰ ਸਕਦੇ। ਫਿਰ ਉਹਨਾਂ ਨੂੰ ਵੀ ਤੇ ਵੀ ਇਤਰਾਜ਼ ਦਿੰਦਾ ਤੇ ਸੰਘੀਤ ਬਾਰੇ ਮੈਂ ਕਾਹਦਾ ਦੱਸ ਸਕਦਾ। ਹਾਂ ਬਿਲਕੁਲ। ਜਿਹਨੇ ਬਹੁਤ ਇੰਡੀਆ ਅਸਲ ਜਿਹੜਾ ਪੰਜਾਬੀ ਸੀਨੇਮਾ ਲਈ ਜਿਹੜਾ ਸ਼ਹਿਦ ਦਾ ਜਿਸ ਦਾ ਕਾਮੇਡੀ ਆ ਫਿਲਮਾਂ ਜਿਆਦਾ ਬਣਦੀਆਂ ਉਹ 체ਤ ਦੀ ਪਰਵਾਹ ਨਹੀਂ ਹੋਦੀਆਂ ਉਹ ਥੋੜੀ ਜਿਹੀ ਸੌਖੀਆਂ ਨੇ ਸਾਡੇ ਜਿਹੜੇ ਕਾਮੇਡੀ ਵਾਲੇ ਆਰਟਿਸਟ ਬਹੁਤ ਅੱਛੇ ਨੇ ਜਿਵੇਂ ਮੰਦਰੀ ਮੈਂ ਤੁਹਾਨੂੰ ਕਹਿੰਦਾ ਪਰਵਾਹ ਦੇ ਨਾਲ ਜਿਹੜੀ ਥ੍ਰਿਲਰ ਬਣਾਉਣ ਦੀ ਇਹਨਾਂ ਦੇ ਥੋੜੇ ਜਿਹਾ ਬਜਟ ਵੀ ਵੱਧ ਜਾਂਦਾ ਜਗਤੀ ਲਖਸ਼ ਦੀ ਪਹਿਲੀ ਬਾਤ ਵੀ ਜਿਆਦਾ ਆਮ ਤੌਰ ਤੇ ਆਪਾਂ ਪਾਉਣੀ ਫਿਲਮ ਹੋ ਬਾਹਰ ਕਰੀਏ ਜਿਹਦਾ ਉਹਨਾਂ ਨੂੰ ਦਰਸ਼ਕੀ ਮਿਲਦੀ ਹੈ ਅੱਗੇ ਆਪਾਂ 25% ਕੱਟ ਲੈਂਦੇ ਹਾਂ ਕਿ ਸਭ ਤੇ ਦੀ ਮਾਤਰੀ ਨੂੰ ਪ੍ਰੋਡਿਊਸਰ ਦੇ ਖਰਚੇ ਤੇ ਪੈ ਜਾਵੇ ਮੇਰੇ ਜਿੱਕਰ ਜਰਨੀ ਹੈ ਬਹੁਤ ਲੰਬੀ ਪਰਵਾਹ ਹੈ ਔਰ ਟ੍ਰੇਲਰ ਵੀ ਹੈ ਟ੍ਰੇਲਰ ਘੱਟ ਆਉਂਦਾ ਹੈ ਜਿਹੜਾ ਤੁਸੀਂ ਉਹ ਕਹਿੰਦਾ ਐਸੇ ਸਿਨੇਮਾ ਦੇਖ ਤੋਂ ਉਹਦੇ ਚਾਅ ਤੋਂ ਜੇ ਤੁਸੀਂ ਡਾਇਰੈਕਟਰ